ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਹਿੰਦ। ਇਸ ਟਾਈਮ ਮੈਂ ਖੜਾ ਬਠਿੰਡੇ ਰੇਲਵੇ ਕੁਆਟਰਾਂ ਦੇ ਵਿੱਚ। ਇੱਥੇ ਇੱਕ ਕੁਆਟਰ ਦੇ ਵਿੱਚ ਇਹ ਸੱਪ ਵੜ ਗਿਆ ਸੀ, ਸੋਫਿਆਂ ਦੇ ਥੱਲੇ ਸੀਗਾ। ਤੇ ਚਲੋ ਡਰ ਦਾ ਮਾਹੌਲ ਹੁੰਦਾ, ਪਰਿਵਾਰ ਡਰ ਗਿਆ। ਵੈਸੇ ਤਾਂ ਮੇਰੇ ਚਾਚਾ ਜੀ ਹੈ ਰੇਲਵੇ 'ਚ, ਟੀਟੀ ਇਹਨਾਂ ਦੇ ਘਰੇ ਸੀ। ਤੇ ਇਹ ਰੈਟ ਸਨੇਕ ਹੈ, ਇੰਡੀਅਨ ਰੈਟ ਸਨੇਕ, ਜਿਹਨੂੰ ਘੋੜਾ ਪਛਾੜ ਵੀ ਕਹਿੰਦੇ ਆ, ਚੂਹੇ ਖਾਣਾ ਵੀ ਕਹਿੰਦੇ ਆ, ਕੁਝ ਮਿੱਟੀ ਖਾਣਾ ਵੀ ਕਹਿੰਦੇ ਆ, ਪਰ ਇਹ ਰੈਟ ਸਨੇਕ ਆ। ਇਹ ਬਿਲਕੁਲ ਵੀ ਜ਼ਹਿਰੀਲਾ ਨਹੀਂ ਹੁੰਦਾ। ਆਮ ਹੀ ਜਿਹੜੀ ਸਾਰੇ ਘਰਾਂ 'ਚ ਹੀ ਆਮ ਹੀ ਆਉਂਦਾ ਸੱਪ, ਉਹ ਰੈਟ ਸਨੇਕ ਹੀ ਆਉਂਦਾ। ਪਰ ਸਾਨੂੰ ਨੌਲੇਜ ਨਹੀਂ ਹੈਗੀ, ਸਾਨੂੰ ਪਤਾ ਨਹੀਂ ਹੈਗਾ, ਅਸੀਂ ਸਿਰਫ ਡਰਦੇ ਹੋਏ ਇਹ ਸੱਪ ਦੀ ਇੱਕ ਦਹਿਸ਼ਤ ਦਾ ਰੂਪ ਜਿਹੜਾ ਹੈਗਾ ਉਹ ਸਾਨੂੰ ਡਰਾ ਦਿੰਦਾ। ਪਰੰਤੂ ਸੱਪ ਹਮੇਸ਼ਾ ਹੀ ਇਨਸਾਨ ਤੋਂ ਡਰਦਾ ਲੁਕਦਾ, ਉਹਨੂੰ ਲੱਗਦਾ ਵੀ ਮੈਥੋਂ ਵੱਡੀ ਇੱਕ ਹੋਰ ਦੇਹ ਹੈ ਜਾਂ ਸਰੀਰ ਹੈ, ਉਹ ਤੋਂ ਡਰਦਾ। ਸੱਪ ਕਦੇ ਵੀ ਤੁਹਾਡਾ ਸਿੱਧਾ ਨੁਕਸਾਨ ਕਰਨ ਲਈ ਨਹੀਂ ਆਉਂਦਾ, ਕਿਉਂਕਿ ਸੱਪ ਦੀ ਤੁਸੀਂ ਖੁਰਾਕ ਨਹੀਂ ਹੈਗੇ, ਇਨਸਾਨ ਸੱਪ ਦੀ ਖੁਰਾਕ ਨਹੀਂ। ਜਿਹੜੀ ਉਹਦੀ ਖੁਰਾਕ ਹੈ ਚੂਹੇ, ਡੱਡੂ, ਛਿਪਕਲੀਆਂ, ਇਦਾਂ ਦੀਆਂ ਚੀਜ਼ਾਂ ਉਹ ਖਾਂਦਾ, ਤਾਂ ਉਹਨਾਂ ਕਰਕੇ ਉਹ ਘਰਾਂ 'ਚ ਆ ਜਾਂਦਾ। ਹੁਮਸ ਦਾ ਟਾਈਮ ਹੈ, ਗਰਮੀ ਦਾ ਟਾਈਮ ਹੈ, ਬਰਸਾਤਾਂ ਹੋਈਆਂ, ਖੁੱਡਾਂ 'ਚ ਪਾਣੀ ਭਰ ਗਿਆ, ਤਾਂ ਉਹ ਰਿਹਾਇਸ਼ੀ ਇਲਾਕਿਆਂ 'ਚ ਆ ਜਾਂਦੇ ਆ। ਪਰੰਤੂ ਇਨਸਾਨ ਨੂੰ ਨੁਕਸਾਨ ਪਹੁੰਚਾਉਣ ਨਹੀਂ ਆਉਂਦੇ, ਇਹ ਲੁਕੇ ਬੈਠੇ ਆ। ਇਨਸਾਨ ਆਪਦਾ ਕੋਈ ਸਮਾਨ ਉੱਥੋਂ ਚੱਕਣ ਲੱਗਦਾ ਤਾਂ ਉਹ ਮਤਲਬ ਕਿ ਇੱਕ ਸੁਭਾਵਿਕ ਹੈ ਕਿ ਉਹਨੇ ਦੰਦੀ ਭਰ ਲੈਣੀ ਹੈ। ਤਾਂ ਸੋ ਕਦੇ ਵੀ ਜਿਹੜਾ ਹੈਗਾ ਇਹਨਾਂ ਤੋਂ ਡਰਨਾ ਨਹੀਂ ਹੈਗਾ, ਇਹਨਾਂ ਦਾ ਕੋਈ ਨੁਕਸਾਨ ਨਹੀਂ ਕਰਨਾ ਹੈਗਾ। ਐਵੇਂ ਮਾਰ ਦਿੰਦੇ ਆ, ਹਰ ਇੱਕ ਨੂੰ ਚੱਕ ਕੇ ਮਾਰ ਦਿੰਦੇ ਆ, ਮਾਰਨਾ ਵੀ ਕੋਈ ਹੱਲ ਨਹੀਂ ਹੈਗਾ, ਕਿਉਂਕਿ ਸੱਪ ਜਿਹੜਾ ਹੈਗਾ ਇੱਕ ਕੁਦਰਤੀ ਜੀਵ ਹੈ। ਜੇ ਇਹਨਾਂ ਦਾ ਸਰਕਲ ਹੀ ਖਤਮ ਕਰ ਦਿਆਂਗੇ ਤਾਂ ਧਰਤੀ ਤੋਂ ਇੱਕ ਜਾਤੀ ਅਸੀਂ, ਪ੍ਰਜਾਤੀ ਅਸੀਂ ਅਲੋਪ ਕਰ ਦਿਆਂਗੇ। ਸੋ ਜੀਓ ਔਰ ਜੀਨੇ ਦੋ। ਜਿਸ ਤਰੀਕੇ ਨਾਲ ਇਹਨੂੰ ਰੈਸਕਿਊ ਕੀਤਾ ਹੈ, ਤਾਂ ਕੋਸ਼ਿਸ਼ ਕਰਿਆ ਕਰੋ ਕਿਸੇ ਨੂੰ ਬੁਲਾ ਲਿਆ ਕਰੋ ਜਾਂ ਖੁਦ ਜਿਹੜਾ ਹੈਗਾ ਥੋੜੀ ਜਿਹੀ ਕੋਸ਼ਿਸ਼ ਆਪ ਕਰ ਲਿਆ ਕਰੋ, ਪਰ ਇਹ ਨਹੀਂ ਹੈਗਾ ਕਿ ਜ਼ਹਿਰ ਵਾਲੇ ਸੱਪ ਨੂੰ ਵੀ ਹੱਥ ਪਾ ਲਈਏ, ਤਾਂ ਥੋੜਾ ਡਰਨਾ ਵੀ ਬਹੁਤ ਜ਼ਰੂਰੀ ਹੈ। ਤੇ ਇਹਨੂੰ ਰੈਸਕਿਊ ਕਰ ਲਿਆ ਤੇ ਇਹਨੂੰ ਕਿਤੇ ਵੀ ਜਿਹੜਾ ਕੁਦਰਤੀ ਵਾਤਾਵਰਨ ਆ ਉਹਦੇ 'ਚ ਛੱਡ ਦਿਆਂਗੇ। ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।